ਸਮਾਣਾ ਸੜਕ ਹਾਦਸੇ ਦੇ ਬਾਅਦ ਜਿਹੜੇ ਬੱਚਿਆਂ ਦੀ ਮੌਤ ਹੋਈ, ਡਰਾਈਵਰ ਕੀ ਜਾਨ ਚਲੀ ਗਈ, ਉਸਕੇ ਬਾਅਦ ਜਿਹੜੇ ਪੀੜਤ ਪਰਿਵਾਰ ਹੈ ਉਹਨਾਂ ਦੇ ਵਿੱਚ ਤਾਂ ਗੁੱਸਾ ਹੈ ਹੀ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਜੇ ਕਥਿਤ ਅਜੇ ਦੋ ਆਰੋਪੀ ਹੈ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਦੂਜੇ ਪਾਸੇ ਸ਼ਹਿਰ ਵਾਸੀਆਂ ਵਿੱਚ ਇਹ ਗੁੱਸਾ ਹੈ ਵੀ ਜਿਹੜੀ ਪਟਿਆਲੇ ਤੋਂ ਲੈ ਕੇ ਮੁਣਕ ਤੱਕ ਸੜਕ ਹੈ, ਇਹਨੂੰ ਫੋਰ ਲੇਨ ਬਣਾਇਆ ਜਾਵੇ ਫੌਰੀ ਤੌਰ ਤੇ, ਇਸ ਦੀ ਮਨਜ਼ੂਰੀ ਦੇ ਭਾਵੇਂ ਕੇਂਦਰ ਸਰਕਾਰ ਦੇਵੇ ਭਾਵੇਂ ਪੰਜਾਬ ਸਰਕਾਰ ਦੇਵੇ, ਤਾਂ ਕਿ ਇਸ ਤਰ੍ਹਾਂ ਕੇ ਹਾਦਸੇ ਰੋਕੇ ਜਾਣ। ਔਰ ਇੱਕ ਰੇਲ ਲਿੰਕ ਜਿਹੜਾ ਕਿ ਸੱਤਰ ਸਾਲ ਤੋਂ ਇਸ ਇਲਾਕੇ ਦੇ ਜਿੰਨੇ ਲੀਡਰ ਆਏ, ਲੋਕ ਸਭਾ ਮੈਂਬਰ ਆਏ, ਭਾਵੇਂ ਹੁਣ ਹਰੇਕ ਨੇ ਕਿਹਾ ਕਿ ਅਸੀਂ ਰੇਲ ਗੱਡੀ ਲੈ ਕੇ ਆਵਾਂਗੇ ਤਾਂ ਅਗਲੀ ਵਾਰ ਵੋਟਾਂ ਮੰਗਣ ਆਵਾਂਗੇ, ਲੇਕਿਨ ਰੇਲ ਲਾਈਨ ਅੱਜ ਤੱਕ ਨਹੀਂ ਵਿਛੀ। ਜੇ ਰੇਲ ਲਾਈਨ ਵਿਛ ਜੇ ਤਾਂ ਹਾਦਸੇ ਵੀ ਘੱਟ ਜਾਣਗੇ, ਲੋਕਾਂ ਕੇ ਸਮੇਂ ਕੀ ਔਰ ਪੈਸੇ ਕੀ ਵੀ ਬਚਤ ਹੋਵੇਗੀ। ਇਹ ਮੁੱਦਾ ਵੀ ਗੰਭੀਰ ਉੱਠਿਆ ਹੈ। ਔਰ ਜਿਹੜੀ ਸਿਹਤ ਸੇਵਾਵਾਂ ਹੈ, ਸਮਾਣਾ ਸਤਰਾਣਾ ਦੇ ਜਿਹੜੇ ਸਰਕਾਰੀ ਹਸਪਤਾਲ ਹੈ, ਉੱਥੇ ਡਾਕਟਰਾਂ ਕੀ ਤੈਨਾਤੀ ਪੂਰੀ ਨਹੀਂ, ਨਰਸਾਂ ਨਹੀਂ, ਫਾਰਮਾਸਿਸਟ ਨਹੀਂ, ਵਾਰਡ ਅਟੈਂਡੈਂਟ ਨਹੀਂ ਹੈ ਔਰ ਦਰਜਾ ਚਾਰ ਕਰਮਚਾਰੀ ਕੰਮ ਕਰਦੇ ਹੈ। ਉਨ ਸਾਰੀ ਸਮੱਸਿਆਵਾਂ ਲੈ ਕੇ ਵੱਖ-ਵੱਖ ਜਥੇਬੰਦੀਆਂ ਵੱਲੋਂ ਅੱਜ ਮੀਟਿੰਗ ਕੀਤੀ ਜਾ ਰਹੀ ਹੈ। ਸਰਕਾਰ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ ਵੀ ਇਸ ਮਸਲੇ ਤੇ ਧਿਆਨ ਦਿੱਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਇਹ ਸੰਘਰਸ਼ ਤਿੱਖਾ ਵੀ ਕੀਤਾ ਜਾ ਸਕਦਾ ਹੈ, ਕਿਉਂਕਿ ਇਹ ਲੋਕਾਂ ਦੀ ਜ਼ਿੰਦਗੀ ਨਾਲ ਜੁੜੇ ਮੁੱਦੇ ਹੈ, ਇਹਨਾਂ ਤੇ ਸਰਕਾਰਾਂ ਨੂੰ ਵੀ ਕੰਮ ਕਰਨਾ ਚਾਹੀਦਾ ਹੈ, ਇਹ ਬਹੁਤ ਜ਼ਰੂਰੀ ਹੈ। ਹੁਣ ਆਉਣ ਵਾਲਾ ਸਮਾਂ ਦੱਸੇਗਾ ਸਰਕਾਰ ਕਦੋਂ ਪਟਿਆਲੇ ਤੋਂ ਮੁਣਕ ਤੱਕ ਫੋਰ ਲੇਨ ਦਾ ਆਰਡਰ ਪਾਸ ਕਰਦੀ ਹੈ, ਕਦੇ ਸੜਕ ਬਣਦੀ ਹੈ ਔਰ ਹਾਦਸੇ ਕਿਸ ਤਰ੍ਹਾਂ ਰੋਕਣ ਰੋਕੇ ਜਾ ਸਕਦੇ ਹੈ।
ਅੱਜ ਦੀ ਮੇਰੀ ਮੀਟਿੰਗ ਸੀਗੀ, ਉਹ ਜੋ ਪਿੱਛੇ ਹਾਦਸਾ ਹੋਇਆ ਸਕੂਲ ਦੇ ਬੱਚਿਆਂ ਨਾਲ ਮੰਦਭਾਗਾ, ਉਹਦੇ ਸੰਬੰਧ ਦੇ ਵਿੱਚ ਰੱਖੀ ਗਈ ਸੀ। ਅੱਗੇ ਵੀ ਕੀ ਸਮਾਣੇ ਸ਼ਹਿਰ ਵਾਸਤੇ ਜੋ ਸਮਾਜਿਕ ਸੇਵੀ ਜਥੇਬੰਦੀਆਂ ਜਾਂ ਹੋਰ ਕਾਰਜਸ਼ੀਲ ਜਥੇਬੰਦੀਆਂ ਕਰ ਸਕਦੀਆਂ ਨੇ। ਸਮੇਂ-ਸਮੇਂ 'ਤੇ ਜਿੱਦਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਆਪਾਂ ਟ੍ਰੈਫਿਕ ਦੀ ਗੱਲ ਕਰੀਏ, ਟ੍ਰੈਫਿਕ ਤਾਂ ਵੱਧ ਹੀ ਰਹੀ ਆ। ਸੋ ਬੜੇ ਚਿਰ ਦੀ ਮੰਗ ਹੈ ਇੱਕ ਕਿ ਜਿਹੜੀ ਸਮਾਣਾ ਸਿਟੀ ਆ ਜਾਂ ਸਮਾਣਾ ਸ਼ਹਿਰ ਆ ਜਾਂ ਇਹ ਲੋਕਾਂ ਨੂੰ ਜਿਹੜੀ ਰੇਲਵੇ ਕਨੈਕਟੀਵਿਟੀ ਦੀ ਬੜੀ ਲੋੜ ਆ ਜੀ। ਜਿੱਦਾਂ ਆਉਣ ਵਾਲੇ ਸਮੇਂ ਟ੍ਰੈਫਿਕ ਵੱਧ ਰਹੀ ਆ ਅਤੇ ਜੰਮੂ ਕਟੜਾ ਹਾਈਵੇ ਚੱਲ ਪੈਣਾ, ਉਹਦੇ ਨਾਲ ਵੀ ਟ੍ਰੈਫਿਕ 'ਤੇ ਅਸਰ ਪੈਣਾ ਆ। ਉਹਦੇ ਵਿਉਂਤ ਨੂੰ ਲੈ ਕੇ ਇੱਕ ਜਿਹੜੀ ਮੰਗ ਆ, ਉਹਦੇ ਨਾਲ ਵੀ ਕੁਛ ਆਉਣ ਵਾਲੇ ਸਮੇਂ ਦੇ ਵਿੱਚ ਟ੍ਰੈਫਿਕ ਘੱਟ ਸਕਦੀ ਹੈ ਅਤੇ ਹਾਦਸੇ ਵੀ ਜਿਹੜੇ ਘੱਟ ਵਾਪਰਨ ਦੇ ਚਾਂਸ ਬਣ ਸਕਦੇ ਆ ਜੇ ਉਹ ਮੰਗ ਸਾਡੀ ਜਿਹੜੀ ਆ ਜਿਹੜੀ ਰੇਲਵੇ ਕਨੈਕਟੀਵਿਟੀ ਦੀ, ਉਹ ਜਾਖਲ ਨਾਲ ਪਟਿਆਲਾ ਸਾਰਾ ਕਨੈਕਟੀਵਿਟੀ ਹੋ ਜਾਏ ਤਾਂ ਬਹੁਤ ਫਰਕ ਪੈ ਸਕਦਾ, ਲੋਕਾਂ ਦੇ ਆਰਥਿਕ ਬੋਝ ਵੀ ਘਟਣਗੇ ਅਤੇ ਲੋਕਾਂ ਦਾ ਸਮਾਂ ਵੀ ਬਚੂਗਾ ਅਤੇ ਹਾਦਸੇ ਤੋਂ ਬਚਿਆ ਜਾਊਗਾ ਜੀ।
ਠੀਕ ਤੇ ਕੀ ਹੋਣਾ ਚਾਹੀਦਾ?
ਦੇਖੋ ਜੀ, ਅਸੀਂ ਲੋਕ ਸੰਘਰਸ਼ ਕਮੇਟੀ ਦੇ ਵਿੱਚ ਅਲੱਗ-ਅਲੱਗ ਜਥੇਬੰਦੀਆਂ ਦੇ ਤੌਰ ਤੇ ਕੰਮ ਕਰਦੇ ਹਾਂ। ਅੱਜ ਅਸੀਂ ਸਮਾਣੇ 'ਚ ਸੱਦਾ ਦਿੱਤਾ ਕਿ ਇਲਾਕੇ ਦੀਆਂ ਜਿੰਨੀਆਂ ਜਥੇਬੰਦੀਆਂ ਨੇ, ਸ਼ਹਿਰ ਦੀਆਂ ਐਸੋਸੀਏਸ਼ਨ, ਆੜ੍ਹਤੀ ਐਸੋਸੀਏਸ਼ਨ ਜਾਂ ਵਪਾਰ ਮੰਡਲ ਆ ਜਾਂ ਪਰਿਵਾਰਾਂ ਦੇ ਵਿੱਚੋਂ ਵੀ ਇੱਕ ਪਰਿਵਾਰ ਦੇ ਆਏ ਨੇ ਇੱਥੇ, ਅਸੀਂ ਸੱਦਾ ਦਿੱਤਾ ਸੀ ਕਿ ਮਿਲ ਬੈਠ ਕੇ ਸਮਾਣੇ ਇਲਾਕੇ ਦੀਆਂ ਇਹ ਸਮੱਸਿਆਵਾਂ ਦੇ ਉੱਤੇ ਵਿਚਾਰ ਕਰੀਏ ਤਾਂ ਕਿ ਇਸ ਤਰ੍ਹਾਂ ਦਾ ਹਾਦਸਾ ਦੁਬਾਰਾ ਨਾ ਵਾਪਰੇ। ਇਸ ਦੇ ਵਿੱਚ ਮੁੱਖ ਤੌਰ ਤੇ ਜਿਹੜੀ ਚੀਜ਼ ਪਿਛਲੇ ਦਿਨਾਂ 'ਚ ਉੱਭਰੀ ਹੈਗੀ ਆ ਕਿ ਪਟਿਆਲੇ ਤੋਂ ਲੈ ਕੇ ਪਾਤੜਾਂ ਤੱਕ ਜਿਹੜਾ ਰੋਡ ਹੈਗਾ, ਇਹ ਘੱਟੋ ਘੱਟ ਚਾਰ ਮਾਰਗੀ ਹੋਣਾ ਚਾਹੀਦਾ ਹੈਗਾ, ਫੋਰ ਲਾਈਨ ਹੋਣਾ ਚਾਹੀਦਾ, ਕਿਉਂਕਿ ਇਸ ਦੇ ਉੱਤੇ ਆਵਾਜਾਈ ਬਹੁਤ ਜ਼ਿਆਦਾ ਵੱਧ ਗਈ ਹੈਗੀ ਹੈ। ਦੂਜਾ, ਇੱਥੋਂ ਦੇ ਸਿਵਲ ਹਸਪੀਟਲ ਦੀ ਹਾਲਤ ਬਹੁਤ ਜ਼ਿਆਦਾ ਤਰਸਯੋਗ ਹੈਗੀ ਹੈ। ਉੱਥੇ ਕਿਸੇ ਵੀ ਪੱਖ ਤੋਂ ਮਰੀਜ਼ ਨੂੰ ਬਚਾਉਣ ਦੀ ਫੈਸਿਲਿਟੀ ਨਹੀਂ, ਉਹ ਸਿਰਫ ਰੈਫਰਲ ਸੈਂਟਰ ਬਣਿਆ ਹੋਇਆ ਹੈਗਾ ਤੇ ਦੋ ਵਜੇ ਤੋਂ ਬਾਅਦ ਤਾਂ ਕਹਿ ਲਈਏ ਕਿ ਉੱਥੇ ਉਜਾੜ ਆ ਇੱਕ ਤਰ੍ਹਾਂ ਦਾ, ਕੋਈ ਹਸਪੀਟਲ ਨਾਂ ਦੀ ਕੋਈ ਚੀਜ਼ ਲੱਗਦੀ ਨਹੀਂ। ਇਹ ਸਮੱਸਿਆ। ਤੀਜਾ ਹੈਗਾ ਕਿ ਲੋਕਾਂ ਨੂੰ ਘੱਟੋ ਘੱਟ ਜਾਗਰੂਕ ਕਰਨ ਦੇ ਲਈ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ, ਸਪੀਡ ਲਿਮਟ ਦੇ ਵਿੱਚ ਰਹੇ, ਸਰਕਾਰ ਘੱਟੋ ਘੱਟ ਕੋਈ ਅਵੇਅਰਨੈਸ ਡਰਾਈਵ ਚਲਾਵੇ, ਇਹ ਵੀ ਇੱਕ ਮਸਲਾ ਹੈਗਾ। ਇਸੇ ਤਰ੍ਹਾਂ ਅੱਜ ਹੀ ਸਾਨੂੰ ਪਤਾ ਲੱਗਿਆ ਕਿ ਪਰਿਵਾਰਾਂ ਪਰ ਕੁਝ ਪਰਿਵਾਰ ਮਿਲੇ ਹੈਗੇ ਨੇ ਇੱਥੋਂ ਦੇ ਪ੍ਰਸ਼ਾਸਨ ਨੂੰ। ਉਹਨਾਂ ਨੇ ਮੰਗ ਕੀਤੀ ਆ ਕਿ ਦੋ ਦੋਸ਼ੀ, ਜਿਹੜੇ ਕਥਿਤ ਦੋਸ਼ੀ ਕਹਿ ਰਹੇ ਨੇ, ਕਿ ਉਹਨਾਂ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ ਹੈਗਾ। ਇਸ ਕਰਕੇ ਜੇ ਪਰਿਵਾਰਾਂ ਦੀ ਵੀ ਅਜੇ ਸੰਤੁਸ਼ਟੀ ਨਹੀਂ ਹੈ, ਸਾਨੂੰ ਲੱਗਦਾ ਕਿ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਜਿੱਥੇ ਇਹਨਾਂ ਪਰਿਵਾਰਾਂ ਦੀ ਸੰਤੁਸ਼ਟੀ ਕਰਾਉਣੀ ਚਾਹੀਦੀ ਆ, ਉੱਥੇ ਨਾਲ ਦੀ ਨਾਲ ਸਮਾਣੇ ਇਲਾਕੇ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਨੇ, ਟ੍ਰੈਫਿਕ ਦੀ ਸਮੱਸਿਆ, ਰੋਡ ਨੂੰ ਚੌੜਾ ਕਰਨ ਦੀ, ਹਸਪੀਟਲ ਦੀ ਸਮੱਸਿਆ, ਇਹਨਾਂ ਸਾਰੀਆਂ ਚੀਜ਼ਾਂ ਦੇ ਵੱਲ ਧਿਆਨ ਦੇਣਾ ਚਾਹੀਦਾ ਫੌਰੀ ਤੌਰ ਤੇ।
ਹਾਂਜੀ, ਅੱਜ ਸਮਾਣੇ ਦੀਆਂ ਵੱਖ-ਵੱਖ ਸੰਸਥਾਵਾਂ, ਜਥੇਬੰਦੀਆਂ, ਐਸੋਸੀਏਸ਼ਨਾਂ, ਉਹ ਸਾਰਿਆਂ ਦੇ ਨੁਮਾਇੰਦੇ ਅੱਜ ਇੱਕ ਗੰਭੀਰ ਮਸਲੇ ਦੇ ਉੱਤੇ ਚਰਚਾ ਕਰਨ ਦੇ ਲਈ ਸਮਾਣੇ ਦੇ ਵਿੱਚ ਇਕੱਠੀਆਂ ਹੋਈਆਂ ਸੀ। ਮਾਮਲਾ ਇਹ ਹੈ ਕਿ ਸਮਾਣੇ ਦੇ ਵਿੱਚ ਇੱਕ ਬਹੁਤ ਵੱਡਾ ਭਿਆਨਕ ਦੁਖਾਂਤ ਦਾ ਇੱਕ ਹਾਦਸਾ ਜਿਹੜਾ ਇਸੇ ਮਹੀਨੇ ਸੱਤ ਮਈ ਨੂੰ ਵਾਪਰਿਆ ਸੀ, ਜਿਹਦੇ ਵਿੱਚ ਸਕੂਲ ਦੇ ਮਾਸੂਮ ਬੱਚੇ, ਜਿਨ੍ਹਾਂ ਦੀਆਂ ਉਮਰਾਂ ਕੋਈ ਅੱਠ ਤੋਂ ਲੈ ਕੇ ਤੇਰਾਂ ਸਾਲ ਦੀਆਂ ਸੀ, ਕੋਈ ਇੱਕ ਦੋ ਇਸ ਤੋਂ ਵੀ ਛੋਟੀ ਉਮਰ ਦੇ ਹੋ ਸਕਦੇ ਨੇ, ਉਹ ਇਸ ਤਰ੍ਹਾਂ ਦੇ ਛੇ ਤੋਂ ਸੱਤ ਮਾਸੂਮ ਬੱਚਿਆਂ ਨੂੰ ਇੱਕ ਭਿਆਨਕ ਹਾਦਸੇ ਦੇ ਵਿੱਚ ਆਪਣੀਆਂ ਜਾਨਾਂ ਤੋਂ ਜਿਹੜਾ ਹੈਗਾ ਉਹ ਉਹਨਾਂ ਦੀਆਂ ਜਾਨਾਂ ਗਈਆਂ। ਨਾ ਪੂਰਾ ਹੋਣ ਜੋਗਾ ਮਾਪਿਆਂ ਨੂੰ, ਇਹ ਪਰਿਵਾਰਾਂ ਨੂੰ ਘਾਟਾ ਪਿਆ ਅਤੇ ਸ਼ਹਿਰ ਦੇ ਵਿੱਚ ਇਸ ਹਾਦਸੇ ਦੇ ਪ੍ਰਤੀ ਇੱਕ ਵੱਡਾ ਜਿਹੜਾ ਹੈਗਾ ਰੋਸ ਸੀ। ਸਾਰੇ ਸਮਾਣੇ ਸ਼ਹਿਰ ਨੇ ਬੰਦ ਕਰਕੇ ਇਹ ਇਹ ਇਸ ਘਟਨਾ ਦੇ ਖਿਲਾਫ ਆਪਦਾ ਦੁੱਖ ਅਤੇ ਆਪਦਾ ਗੁੱਸਾ ਜਿਹੜਾ ਉਹ ਜ਼ਾਹਰ ਕੀਤਾ ਸੀ। ਪਰ ਇਸ ਐਡੀ ਵੱਡੀ ਘਟਨਾ ਹੋਣ ਤੋਂ ਬਾਅਦ ਜਿੱਥੇ ਪਰਿਵਾਰ ਨੂੰ, ਮਾਪਿਆਂ ਨੂੰ ਨਾ ਪੂਰਨਯੋਗ ਘਾਟਾ ਪਿਆ, ਉੱਥੇ ਸੜਕੀ ਆਵਾਜਾਈ ਦੇ ਮਾਮਲੇ ਵਿੱਚ ਜਿਹੜੀਆਂ ਗੰਭੀਰ ਕੁਤਾਹੀਆਂ ਨੇ ਉਹ ਵੀ ਸਾਡੇ ਰੂ ਸਾਡੇ ਸਾਹਮਣੇ ਉੱਭਰ ਕੇ ਸਾਹਮਣੇ ਆਈਆਂ ਨੇ। ਅਸੀਂ ਅੱਜ ਜਿਹੜੇ ਇਹ ਚਿੰਤਤ ਲੋਕ ਆ, ਜਿਹੜੇ ਚਾਹੁੰਦੇ ਆ ਕਿ ਇਸ ਤਰੀਕੇ ਨਾਲ ਬੇਸ਼ਕੀਮਤੀ ਜਾਨਾਂ ਨੇ ਜਿਹੜੀਆਂ ਉਹ ਸੜਕਾਂ ਦੇ ਉੱਤੇ ਇਸ ਤਰੀਕੇ ਦੇ ਨਾਲ ਨਾ ਜਾਣ, ਅਤੇ ਇਸ ਨੂੰ ਕ ਘਟਨਾਵਾਂ ਨੂੰ ਰੋਕਣ ਦੇ ਲਈ ਕੀ ਜਿਹੜੇ ਜ਼ਰੂਰੀ ਕਦਮ ਨੇ ਚੱਕੇ ਜਾ ਸਕਦੇ ਨੇ, ਉਸ ਦੇ ਉੱਤੇ ਚਰਚਾ ਕਰਨ ਦੇ ਲਈ ਅੱਜ ਇਹ ਮੀਟਿੰਗ ਹੋਈ ਹੈ। ਇਸ ਇਸ ਘਟਨਾ ਦੇ ਰਾਹੀਂ ਸਾਹਮਣੇ ਆਇਆ ਕਿ ਨਾ ਤਾਂ ਸਰਕਾਰੀ ਹਸਪਤਾਲ ਜਿਹੜਾ ਸਮਾਣੇ ਦੇ ਵਿੱਚ ਹੈ ਉਹਦੇ ਵਿੱਚ ਕੋਈ ਉਸ ਤਰ੍ਹਾਂ ਦੀਆਂ ਜ਼ਰੂਰੀ ਐਮਰਜੈਂਸੀ ਸੇਵਾਵਾਂ ਨੇ ਜਿੱਥੇ ਕੋਈ ਟਰੀਟਮੈਂਟ ਹੋ ਸਕੇ, ਬੱਚੇ ਉਹਨਾਂ ਕਿਸੇ ਬੰਦੇ ਦੀ ਜਾਨ ਬਚਾਈ ਜਾ ਸਕੇ। ਇਹ ਸਿਰਫ ਇੱਕ ਰੈਫਰੈਂਸ ਕੇਂਦਰ ਬਣਿਆ ਹੋਇਆ ਅੱਗੇ ਭੇਜਣ ਵਾਸਤੇ। ਪਿਛਲੇ ਵੀਹ ਸਾਲ ਤੋਂ ਸਮਾਣਾ ਪਟਿਆਲੇ ਦੀ ਜਿਹੜੀ ਸੜਕ ਹੈ ਉਸ ਦੀ ਜਿਸ ਮਿਕਦਾਰ ਦੇ ਵਿੱਚ ਸਾਧਨਾਂ ਦੀ ਗਿਣਤੀ ਵੱਧ ਗਈ, ਉਹਦੇ ਮੁਤਾਬਕ ਉਹਦੀ ਚੌੜਾਈ ਵੀਹ ਸਾਲ ਪਹਿਲਾਂ ਦੀ ਹੈ ਜਦੋਂ ਸਾਧਨਾਂ ਦੀ ਗਿਣਤੀ ਘੱਟ ਸੀ, ਅਤੇ ਇਹ ਵਨ ਵੇ ਨਹੀਂ ਹੈ, ਲਗਾਤਾਰ ਹਾਦਸੇ ਵਾਪਰ ਰਹੇ ਨੇ। ਅਤੇ ਰੋਡ ਦੇ ਉੱਤੇ ਕੋਈ ਤੁਹਾਡੀ ਸਪੀਡ ਚੈੱਕ ਹੋਵੇ, ਕੋਈ ਉਸ ਤਰ੍ਹਾਂ ਦੇ ਉੱਤੇ ਸਾਈਨ ਬੋਰਡ ਹੋਣ ਜਿਹਦੇ ਨਾਲ ਤਾਂ ਇੱਕ ਵੱਡੇ ਵਿਆਪਕ ਰੂਪ ਦੇ ਵਿੱਚ ਸਕੂਲਾਂ ਕਾਲਜਾਂ ਤੋਂ ਲੈ ਕੇ ਲੋਕਾਂ ਨੂੰ ਇੱਕ ਜਾਗਰੂਕਤਾ ਹੋਵੇ ਕਿਉਂਕਿ ਜਦੋਂ ਪ੍ਰਸ਼ਾਸਨ ਕਿਸੇ ਚੀਜ਼ ਨੂੰ ਲਾਗੂ ਕਰਾਉਣ ਤੇ ਆਉਂਦਾ, ਚੰਡੀਗੜ੍ਹ ਜਦੋਂ ਜਾਂਦੇ ਆ ਤਾਂ ਸਪੀਡ ਵੀ ਕੰਟਰੋਲ 'ਚ ਹੋ ਜਾਂਦੀ ਹੈ, ਟ੍ਰੈਫਿਕ ਨਿਯਮਾਂ ਦੀ ਵੀ ਪਾਲਣਾ ਹੋ ਜਾਂਦੀ ਹੈ, ਪਰ ਇੱਥੇ ਜਦੋਂ ਪਤਾ ਕੋਈ ਪੁੱਛਣ ਵਾਲਾ ਨਹੀਂ ਹੈ ਤਾਂ ਉਹ ਲਗਾਤਾਰ ਇਸ ਤਰ੍ਹਾਂ ਦੇ ਹਾਦਸੇ ਜਿਹੜੇ ਉਹ ਵਾਪਰ ਰਹੇ ਨੇ। ਇਸ ਕਰਕੇ ਮਾਮਲਾ ਅਸੀਂ ਇਹ ਸਮਝਦੇ ਹਾਂ ਕਿ ਟਿੱਪਰਾਂ ਦੇ ਨਾਲ ਦੋ ਚਾਰ ਟਿੱਪਰਾਂ ਨੂੰ ਫੜ ਕੇ ਉਹਨਾਂ ਤੇ ਪਰਚੇ ਕਰਕੇ ਇਹ ਮਾਮਲਾ ਹੱਲ ਹੋਣ ਵਾਲਾ ਨਹੀਂ। ਇਹ ਇੱਕ ਵੱਡੀ ਜਿਹੜੀ ਹੈਗੀ ਹੈ ਸਰਕਾਰ ਦੇ ਵੱਲੋਂ ਇਹ ਉਹ ਇਹਦੇ ਵਿੱਚ ਆਪਦੀ ਜ਼ਿੰਮੇਵਾਰੀ ਉਹ ਨਿਭਾਵੇ। ਟ੍ਰੈਫਿਕ ਪੁਲਿਸ ਦੀ ਜਿਹੜੀ ਜਿੰਨੀ ਨਫਰੀ ਹੋਣੀ ਚਾਹੀਦੀ ਹੈ ਉਸ ਨੂੰ ਵਧਾਇਆ ਜਾਵੇ, ਸਰਕਾਰੀ ਹਸਪਤਾਲ ਦੇ ਵਿੱਚ ਜਿੰਨੀਆਂ ਸੇਵਾਵਾਂ ਨੇ ਉਸ ਨੂੰ ਵਧਾਇਆ ਜਾਵੇ ਤੇ ਇਸ ਸ਼ਹਿਰ ਦੇ ਅੰਦਰ ਟ੍ਰੈਫਿਕ ਟ੍ਰੈਫਿਕ ਨੂੰ ਕੋਈ ਰੈਗੂਲੇਟ ਕਰਨ ਦੇ ਨਿਯਮ ਹੋਣ ਕਿ ਵੱਡੇ ਵਾਹਨ ਨੇ ਜਿਹੜੇ ਉਹਨਾਂ ਦਾ ਸਵੇਰ ਤੋਂ ਜਾਂ ਸ਼ਾਮ ਨੂੰ ਇੱਕ ਪੱਕਾ ਠੱਕਾ ਪ੍ਰਬੰਧ ਹੋਵੇ, ਨਾ ਕਿ ਸਿਰਫ ਇੱਕ ਦੋ ਮਹੀਨਿਆਂ ਵਾਸਤੇ ਘਟਨਾ ਤੋਂ ਬਾਅਦ ਫੌਰੀ ਤੌਰ ਤੇ ਕੋਈ ਅਮਲ ਦੇਖੇ ਤੇ ਉਸ ਤੋਂ ਬਾਅਦ ਪਰਨਾਲਾ ਉੱਥੇ ਦਾ ਉੱਥੇ ਹੀ ਵਾਪਰ ਜਾਵੇ। ਇਸ ਕਰਕੇ ਸਾਰੀਆਂ ਚਿੰਤਾਵਾਂ ਨੂੰ ਲੈ ਕੇ ਕਿ ਕਿਵੇਂ ਆਪਾਂ ਘਟਨਾਵਾਂ ਨੂੰ ਰੋਕ ਸਕਦੇ ਹਾਂ, ਉਹ ਅਸੀਂ ਅੱਜ ਅਸੀਂ ਵਿਚਾਰ ਚਰਚਾ ਕਰ ਰਹੇ ਹਾਂ, ਮੀਟਿੰਗ ਚੱਲ ਰਹੀ ਹੈ। ਜਿਸ ਕਿਸਮ ਦਾ ਫੈਸਲਾ ਆਊਗਾ ਲੋਕਾਂ ਦੇ ਸਹਿਯੋਗ ਦੇ ਨਾਲ, ਸਮਾਣੇ ਸ਼ਹਿਰ ਦੇ ਵਾਸੀਆਂ ਨਾਲ ਸਹਿਯੋਗ ਦੇ ਨਾਲ ਅਸੀਂ ਉਸ ਪ੍ਰੋਗਰਾਮ ਨੂੰ ਸਿਰੇ ਚੜਾਵਾਂਗੇ।
ਵੇਖੋ ਜੀ, ਅਸੀਂ ਅੱਜ ਡੀ ਟੀ ਐਫ ਜਥੇਬੰਦੀ ਤੇ ਕਿਰਤੀ ਕਿਸਾਨ ਜੀ ਨੇ ਇਹ ਉਪਰਾਲਾ ਕੀਤਾ ਵੀ ਅਸੀਂ ਵੱਖ-ਵੱਖ ਜਥੇਬੰਦੀਆਂ ਸਮਾਣਾ ਦੀਆਂ ਹਰ ਇੱਕ ਜਥੇਬੰਦੀ ਨੂੰ ਅਸੀਂ ਸੱਦਾ ਪੱਤਰ ਦਿੱਤਾ ਸੀ, ਸੁਨੇਹੇ ਲਾਏ ਸੀ ਵੀ ਅੱਜ ਧਰਮਸ਼ਾਲਾ ਵਿੱਚ ਜੋ ਸਾਡੇ ਟ੍ਰੈਫਿਕ ਦੇ ਮਤਲਬ ਇਹ ਕੰਟਰੋਲ ਕਰਨ ਵਾਸਤੇ ਆਪਾਂ ਨੂੰ ਸੜਕ ਦੇ ਬਾਰੇ ਜਾਂ ਆਵਾਜ਼ ਚੁੱਕਣੀ ਜਾਂ ਸਾਡਾ ਸਰਕਾਰੀ ਹੋਸਪਿਟਲ ਦੇ ਸਮੱਸਿਆ ਜੋ ਆ ਰਹੀਆਂ ਸਾਡੇ ਸਿਸਟਮ ਨੂੰ ਸੁਧਾਰਨ ਵਾਸਤੇ ਵੀ ਆਪਾਂ ਇਕੱਠੇ ਹੋ ਕੇ ਰਾਏ ਲਾਈਏ। ਪਰ ਬੜੇ ਅਸੀਂ ਚਾਹੁੰਦੇ ਹਾਂ ਵੀ ਇਹ ਇੱਕ ਆਵਾਜ਼ ਬਣ ਕੇ ਇਹ ਆਵਾਜ਼ ਉਠਾਈ ਜਾਵੇ, ਨਾ ਕੋਈ ਇਹਦੇ ਵਿੱਚ ਰਾਜਨੀਤੀ ਆਉਣੀ ਚਾਹੀਦੀ ਹੈ ਅਤੇ ਨਾ ਕੋਈ ਧੜੇਬੰਦੀ ਆਉਣੀ ਚਾਹੀਦੀ ਹੈ, ਕਿਉਂਕਿ ਜਿਹੜਾ ਇਹ ਪਿਛਲੇ ਦਿਨੀ ਬਹੁਤ ਦਰਦਨਾਕ ਹਾਦਸਾ ਵਾਪਰਿਆ ਬੱਚਿਆਂ ਨਾਲ, ਉਹ ਮਾਪੇ ਬਹੁਤ ਜ਼ਿਆਦਾ ਝੰਜੋੜੇ ਗਏ ਨੇ, ਉਹਨਾਂ ਨੂੰ ਕੋਈ ਮਤਲਬ ਸੋਚਦਾ ਨਹੀਂ ਹੈਗਾ। ਇਹ ਸਾਨੂੰ ਰਲ ਕੇ ਸਾਰੇ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਇਹ ਵੇਖੋ ਸੜਕ ਦਾ ਵੇਖੋ ਜੀ, ਜਿਹੜੀ ਸੜਕ ਆ ਸਾਡੀ ਸੜਕ ਹੈਗੀ ਹੈ ਸਿੰਗਲ ਰੋਡ ਆ, ਆਵਾਜਾਈ ਟ੍ਰੈਫਿਕ ਬਹੁਤ ਵੱਧ ਗਈ ਆ, ਵਹੀਕਲ ਬਹੁਤ ਵੱਧ ਗਏ, ਹੈਵੀ ਵਾਹਨ ਵੀ ਹੈ, ਉਹਨਾਂ ਨੂੰ ਜੇ ਕੰਟਰੋਲ ਕਰਨਾ ਹੈ ਤਾਂ ਫੋਰ ਲੇਨ ਸਾਡੀ ਜਾਖਲ ਤੋਂ ਲੈ ਕੇ ਪਟਿਆਲੇ ਤੱਕ ਸਾਡੀ ਫੋਰ ਲੇਨ ਬਣਨੀ ਚਾਹੀਦੀ ਹੈ।
ਸੜਕ ਦਾ ਕੀ ਹੋਣਾ ਚਾਹੀਦਾ ਹੈ?
ਇਹ ਬਹੁਤ ਚਿਰਾਂ ਤੋਂ ਸੁਣਦੇ ਵੀ ਇਸ 'ਤੇ
ਇਸ ਦੇ ਲਈ ਕੀ ਕਰੋਗੇ ਤੁਸੀਂ, ਜਥੇਬੰਦੀਆਂ ਕੀ ਕਰਨਗੀਆਂ?
ਜਥੇਬੰਦੀਆਂ ਅਸੀਂ ਇਹ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਅਸੀਂ ਸਰਕਾਰ 'ਤੇ, ਭਗਵੰਤ ਮਾਨ ਸਰਕਾਰ 'ਤੇ ਅਸੀਂ ਇਹ ਪੁਰਜ਼ੋਰ ਪ੍ਰੈਸ਼ਰ ਪਾਉਣਾ ਚਾਹੁੰਦੇ ਹਾਂ ਵੀ ਇਹ ਜਿਹੜੀ ਹੈ ਜਿਹੜੀ ਫੌਰੀ ਤੌਰ 'ਤੇ ਜਿਹੜੀ ਇਹ ਸਾਡੀ ਸੜਕ ਏ, ਇਹ ਸਾਡੀ ਚੌਂ ਮਾਰਗੀ ਹੋਣੀ ਚਾਹੀਦੀ ਹੈ। ਜੋ ਸਾਡਾ ਹੋਸਪਿਟਲ ਆ ਉਹਦੇ ਵਿੱਚ ਸਿਹਤ ਸਹੂਲਤਾਂ ਨਹੀਂ, ਉੱਥੇ ਸਟਾਫ ਨਹੀਂ ਹੈਗਾ, ਸਿਰਫ ਸਾਡਾ ਸਿਵਲ ਹਸਪਤਾਲ ਰੈਫਰ ਹਸਪਤਾਲ ਬਣ ਕੇ ਰਹਿ ਗਿਆ। ਇੱਥੇ ਜੇ ਕੋਈ ਐਕਸੀਡੈਂਟ ਹੁੰਦਾ ਇੱਥੋਂ ਰੈਫਰ ਕਰ ਦਿੰਦੇ ਪਟਿਆਲੇ ਲੈ ਜਾਓ, ਪਟਿਆਲੇ ਵੀ ਇੰਨੀਆਂ ਸਹੂਲਤਾਂ ਨਹੀਂ ਹੈਗੀਆਂ, ਪਟਿਆਲੇ ਤੋਂ ਕਹਿੰਦੇ ਚੰਡੀਗੜ੍ਹ ਲੈ ਜਾਓ।
ਅਸੀਂ ਇਹ ਕਹਿੰਦੇ ਵੀ ਸਿਸਟਮ ਨੂੰ ਸੁਧਾਰਿਆ ਜਾਵੇ ਤਾਂ ਕੰਟਰੋਲ ਹੋ ਸਕਦਾ ਟ੍ਰੈਫਿਕ। ਆਉਣ ਵਾਲੇ ਸਮੇਂ 'ਚ ਅਸੀਂ ਇਹ ਜਿਹੜੇ ਅੱਜ ਅੱਜ ਮੀਟਿੰਗ ਕਰ ਰਹੇ ਹਾਂ, ਇਸ ਤੋਂ ਬਾਅਦ ਅਸੀਂ ਬਹੁਤ ਵੱਡਾ ਅੱਗੇ ਸੰਘਰਸ਼ ਥੋੜ੍ਹੇ ਦਿਨਾਂ ਵਿੱਚ ਅਸੀਂ ਤੈਅ ਕਰਨਾ, ਅੱਜ ਤੈਅ ਕਰਾਂਗੇ ਵੀ ਉਹ ਸਾਡੇ ਸ਼ਹਿਰ ਦੀਆਂ ਜਥੇਬੰਦੀਆਂ ਫਿਰ ਅਸੀਂ ਦੁਬਾਰਾ ਉਹਨਾਂ ਨੂੰ ਸੱਦਾ ਦੇਵਾਂਗੇ ਆਉਣ ਅਤੇ ਇਸ 'ਤੇ ਅਸੀਂ ਵੱਡਾ ਸੰਘਰਸ਼ ਕਰਨਾ। ਜਿੰਨਾ ਚਿਰ ਸਾਡੀ ਇਹ ਮੰਗਾਂ ਪੂਰੀਆਂ ਨਹੀਂ ਹੋਈਆਂ, ਅਸੀਂ ਕਿਰਤੀ ਕਿਸਾਨ ਯੂਨੀਅਨ, ਡੀ ਟੀ ਐਫ ਜਾਂ ਟੀਚਰ ਯੂਨੀਅਨ, ਅਸੀਂ ਚੁੱਪ ਨਹੀਂ ਬੈਠਾਂਗੇ, ਕਿਉਂਕਿ ਇਹ ਲੋ ਲੋਕਾਂ ਦੀਆਂ ਜਾਨਾਂ ਦਾ ਮਤਲਬ ਖੌਅ ਜਿਹੜੀ ਸਾਡੀ ਜਿਹੜੀ ਇਹ ਸੜਕ ਆ, ਇਹ ਸਾਡੇ ਬਹੁਤ ਵੱਡਾ, ਸਾਡੇ ਵਾਸਤੇ ਇੱਥੇ ਨਿਕਲਣਾ ਬਹੁਤ ਮੁਸ਼ਕਲ ਹੋ ਗਿਆ। ਇੰਨੀ ਟਰੈਫਿਕ ਹੈ, ਦਿਨ ਰਾਤ ਹੈਵੀ ਵਾਹਨ ਚੱਲਦੇ ਆ, ਟਿੱਪਰ ਚੱਲਦੇ ਨੇ, ਹੋਰ ਟਰਾਲੇ ਚੱਲਦੇ, ਵੱਡੇ ਵੱਡੇ ਘੋੜੇ ਚੱਲਦੇ ਆ। ਇੱਥੋਂ ਹਰ ਦਿਨ ਐਕਸੀਡੈਂਟ ਹੁੰਦਾ ਜੀ। ਤੁਸੀਂ ਵੇਖ ਲਓ, ਉੱਥੋਂ ਲੈ ਕੇ ਜਾਖਲ ਤੋਂ ਲੈ ਕੇ ਪਟਿਆਲੇ ਤੱਕ ਡੇਲੀ ਪਤਾ ਨਹੀਂ ਕਿੰਨੇ ਐਕਸੀਡੈਂਟ ਹੁੰਦੇ ਨੇ। ਅਸੀਂ ਇਸ ਚੀਜ਼ ਨੂੰ ਕਹਿੰਦੇ ਵੀ ਇਸ ਸਿਸਟਮ ਨੂੰ ਸੁਧਾਰਿਆ ਜਾਵੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.